ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਸਿੰਘ ਕਾਹਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ।
ਬੰਦ ਰਹਿੰਦਾ, ਪੱਖਾ ਵੀ ਬਾਅਦ ਚ ਲਾ ਦਾਂਗੇ।
ਅੱਜ ਬਹੁਤ ਵਡਭਾਗਾ ਸਮਾਂ ਹੈ। ਅਸੀਂ ਅੱਜ ਪਿੰਡ ਸਾਹਿਬ ਦੇ ਪਿੰਡ ਆਪਣੇ ਜਥੇਬੰਦੀ ਦੇ ਪਰਿਵਾਰ ਦੇ ਵਿਸਥਾਰ ਦੇ ਵਿੱਚ ਇੱਥੇ ਪਹੁੰਚੇ ਹਾਂ। ਸਾਡੇ ਪਿੰਡ ਅੱਜ ਸਾਨੂੰ ਸਰਦਾਰ ਗੁਰਨਾਮ ਸਿੰਘ ਹੋਣਾਂ ਨੇ ਆਪਣੇ ਸਾਹਿਬ ਦੇ ਪਿੰਡ ਤੇ ਨਾਲ ਮਾਖਾ ਪਿੰਡ ਆ, ਉੱਥੇ ਜਥੇਬੰਦੀ ਬਣਾਉਣ ਵਾਸਤੇ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ ਸੀ। ਸੋ ਅੱਜ ਮੈਂ ਤੇ ਸਾਡੇ ਫੁੱਲ ਸਾਹਿਬ ਤੇ ਅਮਨ ਭਾਜੀ ਅਸੀਂ ਇੱਥੇ ਪਹੁੰਚੇ ਹਾਂ।
ਤੂੰ ਨਾ ਆਪਣੀ ਦਾ ਰਿਹਾ ਕਰ ਬੈੱਡ ਕਹਿੰਦੇ ਬੈੱਡ ਬਣਾਉਣਾ ਤੁਸੀਂ ਬੈੱਡ ਬਣਾਇਆ।
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ ਪਿੰਡ ਸਾਹਿਬ ਦੇ ਪਿੰਡ, ਜਿਹਦੇ ਵਿੱਚ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਨੂੰ ਬਣਾਇਆ ਗਿਆ ਆ ਤੇ ਇਸੇ ਤਰ੍ਹਾਂ ਇਹਨਾਂ ਨੇ ਆਪਣਾ ਸਕੱਤਰ ਤੇ ਪ੍ਰੈਸ ਸਕੱਤਰ ਤੇ ਖਜ਼ਾਨਚੀ ਬਣਾਇਆ ਗਿਆ ਆ।
ਚਲੋ ਕਿੱਥੇ ਨਾ ਬਣਾਉਣੇ ਚਾਹੀਦੇ, ਉੱਥੇ ਕਿੱਥੇ ਬਣੇ? ਗੋਲਾਈ ਤੇ ਚਾਹੀਦੀ। ਹਾਂ। ਪ੍ਰਧਾਨ ਬਣਾਉਂਦਾ ਨੀ। ਹਾਂ।
ਅੱਜ ਤੋਂ ਬਾਅਦ ਜਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਸ ਪਿੰਡ ਦੇ ਵਿੱਚ ਆਪਣੀ ਇਸ ਟੀਮ ਨਾਲ 15 ਦਿਨ ਬਾਅਦ ਜੋ ਵੀ ਮੀਟਿੰਗ ਹੋਏਗੀ ਉਹ ਕਰੇਗੀ ਤੇ ਉਸ ਤੋਂ ਬਾਅਦ ਅੱਜ ਤੋਂ ਬਾਅਦ ਜੇ ਕਿਸੇ ਨਾਲ ਵੀ, ਜਿੱਦਾਂ ਕਿ ਗੁਰਨਾਮ ਸਿੰਘ ਹੋਣੀ ਨੇ ਜਾਂ ਕਿਸੇ ਨਾਲ ਵੀ ਕੋਈ ਸਰਕਾਰੀ ਤੰਤਰ ਜਾਂ ਕੋਈ ਵਧੀਕੀ ਕਰੇਗਾ, ਤਾਂ ਉਹਦੇ ਜਵਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਉਹ ਇਹਨਾਂ ਦੇ ਨਾਲ ਖਲੋਏਗੀ।
ਵਾਹਿਗੁਰੂ। ਨਾ।
ਇਹ ਸਾਰਾ ਮਸਲਾ ਜਿਹੜਾ ਆ ਸਰਦਾਰ ਸੁਰਿੰਦਰ ਸਿੰਘ ਜੀ ਚੌਟਾਲਾ ਸਾਹਿਬ ਜੋ ਸਾਡੇ ਜ਼ਿਲ੍ਹੇ ਨੂੰ ਦੇਖ ਰਹੇ ਨੇ, ਸਰਦਾਰ ਪਰਮਜੀਤ ਸਿੰਘ ਜੀ ਭੁੱਲਾ, ਉਹਨਾਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਆ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਅੱਜ ਸਾਹਿਬ ਦੇ ਪਿੰਡ ਦੇ ਵਿੱਚ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੀ ਇੱਕ ਇਕਾਈ ਆ, ਇਹਦੀ ਗਠਿਤ ਕੀਤਾ ਗਿਆ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।